ਵਿਆਹ ਕੇ ਆਏ ਸੀਗੇ ਇਹਨਾਂ ਕੋ? ਉਦੋਂ ਪੁਲਿਸ ਲਾਈਨ ਰਹੇ ਤੁਸੀਂ?
ਹਾਂਜੀ।
ਉੱਥੇ ਜੇ ਪੁਲਿਸ ਲਾਈਨ ਸੀਗੇ, ਉਦੋਂ ਉਹਨਾਂ ਨੇ ਗਲਤ ਕੰਮ ਕਰਨੇ ਸ਼ੁਰੂ ਕੀਤੇ ਕਿ ਬਾਅਦ ਚੋਂ?
ਦੋ ਸਾਲ ਰਹੇ, ਤਿੰਨ ਸਾਲ। ਪੁਲਿਸ ਲਾਈਨ ਤੇ ਰਤਨ ਨਗਰ ਵੀ ਰਹਿੰਦੇ ਰਹੇ, ਉੱਥੇ ਵੀ ਆਣ ਕੇ ਕਰਦਾ ਰਿਹਾ, ਮੈਨੂੰ ਮਾਰਦਾ ਕੁੱਟਦਾ ਵੀ ਰਿਹਾ। ਇਹਨਾਂ ਨੇ ਵੱਖਰਾ ਕੀਤਾ ਸੀ ਰਤਨ।
ਤੇ ਤੁਹਾਡੇ ਪਤੀ ਕਿੱ- ਕਿੱਥੇ ਸੀਗੇ ਉਦੋਂ ਤੁਹਾਡੇ?
ਹੈਗੇ ਸੀਗੇ, ਉਹ ਕੰਮ ਤੇ ਚੱਲ ਜਾਂਦੇ ਸੀ।
ਤੇ ਇਹ ਕੁੱਟ ਕੇ ਤੁਹਾਡੇ ਨਾਲ ਗਲਤ ਕੰਮ ਕਰਦੇ ਸੀਗੇ?
ਹਾਂਜੀ।
ਕਦੀ ਕਿਸੇ ਨਾਲ ਗੱਲ ਨਹੀਂ ਕੀਤੀ?
ਨਹੀਂ।
ਕਿੰਨੇ ਸਾਲ ਕੀਤਾ ਉਹਨਾਂ ਨੇ ਗਲਤ ਕੰਮ ਤੁਹਾਡੇ ਨਾਲ?
ਇਹਨਾਂ ਨੇ ਬਹੁਤ ਬਹੁਤ ਵਾਰੀ, ਦੋ ਤਿੰਨ ਵਾਰੀ ਕੀਤਾ, ਮਤਲਬ ਕਿ ਲਗਾਤਾਰ। ਬਾਅਦ ਚ ਬਾਅਦ 'ਚ ਬੈਠੇ ਰਹੇ, ਆਣ ਕੇ ਬੈਠਦੇ ਰਹੇ, ਮਾਰਦੇ ਕੁੱਟਦੇ ਰਹੇ ਜ਼ਿਆਦਾ, ਬਹੁਤ ਜ਼ਿਆਦਾ ਮਾਰਦੇ ਰਹੇ।
ਮੈਡਮ, ਤੁਹਾਡੇ ਕੋਲ ਤੁਹਾਡੇ ਕੋਲ ਕਿਸ ਤਰ੍ਹਾਂ ਸਬੂਤ ਹੈਗਾ? ਤੇ ਮੈਡਮ, ਬਗੈਰ ਸਬੂਤ ਤੋਂ ਤੁਸੀਂ ਕਿ- ਕਿੰਨੀ ਕੁ ਵਾਰੀ ਮੈਡਮ ਤੁਹਾਡੇ ਨਾਲ ਇਹ ਹਮਬਿਸਤਰ ਹੋ ਚੁੱਕੇ?
ਮੈਂ ਅੰਦਰ ਜਿੱਦਾਂ ਮਤਲਬ ਕਿਸੇ ਨੂੰ ਦੱਸਦੀ ਨਹੀਂ ਸੀ ਭਾਜੀ, ਮੈਂ ਕਿਸੇ ਨੂੰ ਨਹੀਂ ਦੱਸਦੀ।
ਮੈਡਮ, ਦੋ ਸਾਲ ਦੇ ਵਿੱਚ ਕੀ ਤੁਹਾਨੂੰ ਲੱਗਦਾ ਰੋਜ਼ ਹੀ ਤੁਸੀਂ ਕਮਰੇ ਤੇ ਜਾਂਦੇ ਸੀਗੇ?
ਰੋਜ਼।
ਕਿੰਨੀ ਕੁ ਵਾਰੀ?
ਰੋਜ਼ ਨਹੀਂ, ਇਹਨਾਂ ਨੇ ਕਈ ਵਾਰੀ ਦੋ ਕੁ ਤਿੰਨ ਵਾਰੀ ਜਿੱਦਾਂ ਮੈਨੂੰ ਕਿਹਾ ਆਣ ਕੇ ਬੈਠ ਜਾ।
ਬਸ ਬੈਠਣ ਲਈ ਕਿਹਾ?
ਹਾਂਜੀ, ਫਿਰ ਬਾਅਦ ਚ ਸੌਣ ਨੂੰ ਕਿਹਾ। ਮੈਂ ਤੁਹਾਨੂੰ ਫਿਰ ਕੀ
ਫਿਰ ਤੁਸੀਂ ਉਸ ਤੋਂ ਬਾਅਦ ਸੋ ਕੇ ਕਹਿਣ ਤੇ ਫਿਰ ਜੇ ਮੈਂ- ਮੈਡਮ, ਜੇ ਉਹਨਾਂ ਨੇ ਕਿਹਾ ਸੌਣ ਲਈ, ਤੁਸੀਂ ਸੋ ਕੇ, ਫਿਰ ਤਾਂ ਆਪਣੀ ਮਰਜ਼ੀ ਨਾਲ।
ਨਹੀਂ ਨਹੀਂ, ਮੈਨੂੰ ਡਰਾਉਂਦਾ ਧਮਕਾਉਂਦਾ ਸੀ, ਮਾਰਦਾ ਸੀਗਾ, ਕੁੱਟਦਾ ਸੀ, ਜ਼ਬਰਦਸਤੀ ਕੀਤੀ, ਟੌਰਚਰ ਕੀਤਾ ਜਿੱਦਾਂ ਮੈਨੂੰ ਜ਼ਿਆਦਾ ਏਦਾਂ।
ਸੋ ਦੇਖ ਸਕਦੇ ਹੋ ਕਿ ਉੱਥੇ ਜਦੋਂ ਲੇਡੀਜ਼
ਸੋ ਦੇਖ ਸਕਦੇ ਆ, ਜਦੋਂ ਉਹਨਾਂ ਨੂੰਹ ਨਾਲ ਗੱਲ ਕੀਤੀ ਗਈ ਹੈ ਮੁਲਾਜ਼ਮ ਨੇ, ਇਹਨਾਂ ਜੋ ਨੂੰਹ ਨਾਲ ਗੱਲ ਕੀਤੀ ਗਈ, ਇਹਨਾਂ ਨੇ ਕਹਿਣਾ ਇਹਨਾਂ ਦਾ ਕਹਿਣਾ ਵਾ ਕਿ ਬਾਰਾਂ ਤੇਰਾਂ ਸਾਲ ਹੋ ਗਏ ਮੈਨੂੰ ਵਿਆਹੀ ਵਿਆਹ ਕੇ ਆਉਣ ਨੂੰ, ਦੋ ਸਾਲ ਮੈਂ ਪੁਲਿਸ ਲਾਈਨਾਂ ਦਾ ਨਾਲ ਰਹੀ ਆ, ਉੱਥੇ ਵੀ ਮੇਰੇ ਨਾਲ ਸੰਬੰਧ ਬਣਾਉਂਦੇ ਰਹੇ ਨੇ। ਸੋ ਲਗਾਤਾਰ ਨੂੰਹ ਵੱਲੋਂ ਇਲਜ਼ਾਮ ਲਗਾਏ ਜਾ ਰਹੇ ਨੇ ਕਿ ਮੇਰੇ ਨਾਲ ਹਮਬਿਸਤਰ ਹੁੰਦੇ ਰਹੇ ਨੇ, ਮੈਨੂੰ ਕੁੱਟਦੇ ਮਾਰਦੇ ਰਹੇ ਨੇ, ਮੈਨੂੰ ਕੁੱਟ-ਕੁੱਟ ਕੇ ਮੇਰੇ ਨਾਲ ਗਲਤ ਕੰਮ ਕੀਤੇ ਗਏ ਨੇ। ਸੋ ਇਹ ਨੇ ਮੁਲਾਜ਼ਮ ਮੁਲਾਜ਼ਮ ਵੱਲੋਂ ਵੀ ਇਲਜ਼ਾਮ ਲਗਾਏ ਜਾ ਰਹੇ ਨੇ ਕਿ ਮੈਂ ਇਹਨਾਂ ਨੂੰ ਉੱਦਾਂ ਆਸਰਾ ਦਿੱਤਾ ਸੀਗਾ ਕਿ ਨਾ ਮੇਰਾ ਕੋਈ ਇਹਨਾਂ ਨਾਲ ਕੋਈ ਰਿਲੇਸ਼ਨ ਨਹੀਂ ਹੈ।
ਸ਼ਾਦੀ ਹੋਈ ਨਹੀਂ, ਤੂੰ ਪ੍ਰੂਫ ਦਿਖਾ ਦੇ ਕੋਈ। ਇਹ ਫੋਟੋ ਫੋਟੋ ਸ਼ਾਦੀ ਹੁੰਦੀ ਹੈ ਜੀ? ਮੈਂ ਤਾਂ ਮੰਨਦਾ ਪਿਆ ਵੀ ਇਹਦੀ ਮਦਦ ਕੀਤੀ, ਬੱਚੇ ਵਿਆਹੇ ਮੈਂ, ਪਰ ਮੇਰਾ ਲੀਗਲੀ ਲੀਗਲੀ ਵਿਆਹ ਕੋਈ ਨਹੀਂ।
ਸ਼ਾਦੀ ਕਿਸੇ ਨਾਲ ਨਹੀਂ ਹੋਈ ਇਹਦੀ।
ਆ।
ਕਿਹੜੇ ਕਿਹੜੇ ਫੋਟੋ ਉਹਨਾਂ ਨੇ ਦਿਖਾਓ ਜੀ।
ਸ਼ਾਦੀ ਕਿਸੇ ਨਾਲ ਨਹੀਂ ਹੋਈ ਇਹਦੀ।
ਕਿ ਜਿਹੜੀ ਅ, ਦੱਸਿਆ ਜਾ ਰਿਹਾ ਹੈ ਕਿ ਕਿਸੇ ਹੋਰ ਲੇਡੀਜ਼ ਦੇ ਨਾਲ
ਆਹ ਕੌਣ ਨੇ?
ਇਹਨਾਂ ਨੇ ਫੋਨ ਤੇ, ਮੈਂ ਇਹਨਾਂ ਦਾ ਬੇਟਾ ਜੀ।
ਨਹੀਂ, ਇਹ ਕੌਣ ਆ ਜਿਹੜੇ?
ਇਹ ਮੇਰੇ ਫਾਦਰ ਸਾਹਿਬ ਹੀ ਆ।
ਇਹ ਕਿਹਨਾਂ ਨਾਲ ਨੇ?
ਇਹ ਮਮਤਾ ਅਹ, ਮਮਤਾ ਨੀਲਮ ਨਾਮ।
ਇਹ ਕੌਣ ਨੇ?
ਰੱਖੀ ਹੋਈ ਇਹਨਾਂ ਨੇ ਜਨਾਨੀ।
ਅੱਛਾ।
ਇਹਨਾਂ ਨੇ ਰਹਿਣਾ ਵਾ।
ਕਿੰਨੀ ਦੇਰ ਹੋ ਗਈ ਇਹ ਜਨਾਨੀ ਰੱਖੇ ਨੂੰ ਇਹਨਾਂ ਨੂੰ?
ਕਿੰਨਾ ਚਿਰ ਹੀ ਹੋ ਗਿਆ ਜੀ।
ਕਿੰਨੀ ਦੇਰ?
ਕਾਫੀ ਚਿਰ ਹੋ ਗਿਆ।
ਤੇ ਤੁਸੀਂ ਹੁਣ ਇਹਨਾਂ ਨਾਲ ਨਹੀਂ ਰਹਿੰਦੇ?
ਇਹਨਾਂ ਨੇ ਕੱਢਤਾ ਜੀ, ਘਰੋਂ ਬਾਹਰ ਕੱਢ ਕੇ ਕੱਢ
ਵਿਆਹ ਕੇ ਲਿਆਂਦਾ ਸਾਨੂੰ, ਵਿਆਹ ਕੇ ਲਿਆਂਦਾ ਸਾਨੂੰ। ਇਹ ਵੀ ਗਏ ਸੀ। ਆ ਦੇਖੋ, ਆ ਵੇਖੋ, ਫੇਰੇ ਹੁੰਦੇ ਨਾ, ਆਹ ਦੇਖੋ।
ਮੈਂ ਮਾਤਾ ਵਿਆਹ ਕੀਤੇ ਆ, ਫਿਰ।
ਸਰ, ਆਹ ਦੇਖੋ, ਪ੍ਰੂਫ।
ਜਿਹੜਾ ਸਾਰਾ ਸੋਨਾ ਵੀ ਮੇਰਾ ਇਹਨਾਂ ਨੇ ਲੈ ਲਿਆ ਮੇਰੇ ਤੋਂ।
ਕਿੰਨਾ ਸੋਨਾ ਸੀ ਤੁਹਾਡਾ?
ਸੋਨਾ ਸੀ ਮੇਰਾ ਤਿੰਨ ਤਿੰਨ ਕੁ ਲੱਖ ਦਾ ਸੋਨਾ ਸੀ, ਦੋ ਸੈੱਟ ਸੀਗੇ, ਚੇਨੀ ਸੀ, ਸਾਰਾ ਕੁਝ ਸੀ ਮੇਰਾ ਇਹਨਾਂ ਨੇ ਲੈ ਲਿਆ।
ਪਰ ਉਹਨਾਂ ਦਾ ਕਹਿਣਾ ਵਾ ਕਿ ਮੇਰਾ ਬਾਰਾਂ ਤੋਲਾ, ਪਤਾ ਨਹੀਂ ਕਿੰਨੇ ਤੋਲਾ ਸੋਨਾ ਉਹਨਾਂ ਨੇ ਲਿੱਤਾ।
ਮੈਨੂੰ ਮਤਲਬ ਨਹੀਂ, ਮੈਨੂੰ ਆਪਣਾ।
ਪਰ ਉਹ ਤੁਹਾਡੇ ਤੇ ਇਲਜ਼ਾਮ ਲਗਾ ਰਹੇ ਨੇ।
ਸਾਡੇ ਤੇ ਇਲਜ਼ਾਮ ਨਹੀਂ ਲਗਾ ਰਹੇ।
ਨਹੀਂ, ਉਹਨਾਂ ਦਾ ਕਹਿਣਾ ਵਾ ਕਿ ਮੇਰਾ ਸੋਨਾ ਚੱਕਿਆ ਵਾ।
ਉਸ ਟਾਈਮ ਤੇ ਮੈਂ ਗਈ ਸੀਗੀ, ਪਰ ਅਸੀਂ ਕੁਛ ਵੀ ਨਹੀਂ ਕੁਛ ਕੁਛ ਨਹੀਂ ਕੀਤਾ ਕੋਈ।
ਕੈਮਰੇ ਲੱਗੇ ਹੋਏ ਭਾਜੀ ਬਾਹਰ, ਸਾਰਾ ਕੁਝ ਪ੍ਰੂਫ ਕਢਾ ਸਕਦੇ ਤੁਸੀਂ।
ਹੁਣ ਤੁਸੀਂ ਇਹਨਾਂ ਕੋਲ ਨਹੀਂ ਰਹਿੰਦੇ? ਤੁਸੀਂ ਕਿੱਥੇ ਰਹਿੰਦੇ?
ਤੁਸੀਂ ਕਿੱਥੇ ਰਹਿੰਦੇ?
ਅਸੀਂ ਲਾਗੇ ਮਾਮਾ ਜੀ ਕੋਲ ਰਹਿ ਰਹੇ।
ਇਹਨਾਂ ਦਾ ਘਰ ਕਿੱਥੇ ਆ?
ਇਹਨਾਂ ਦਾ ਨਿਊ ਗੁਰੂ ਨਾਨਕ ਨਗਰ।
ਹਾਂਜੀ, ਗੁਰੂ ਨਾਨਕ।
ਨਿਊ ਗੁਰੂ ਨਾਨਕ ਨਗਰ।
ਕਿੰਨੀ ਦੇਰ ਹੋ ਗਈ ਤੁਹਾਨੂੰ ਉੱਥੋਂ ਨਿਕਲੇ ਨੂੰ?
ਸਾਨੂੰ ਛੱਬੀ ਤਰੀਕ ਦੇ ਨਿਕਲੇ ਆ ਜੀ।
ਇਹ ਪਿਛਲੇ ਮਹੀਨੇ ਸਬਜੀ ਛੱਬੀ ਨੂੰ?
ਹਾਂਜੀ ਹਾਂਜੀ, ਪਿਛਲੇ ਮਹੀਨੇ ਛੱਬੀ ਤਰੀਕ।
ਤੇ ਉਸ ਤੋਂ ਬਾਅਦ ਘਰੇ ਜਾਣ ਦੀ ਕੋਸ਼ਿਸ਼ ਨਹੀਂ ਕੀਤੀ?
ਨਹੀਂ ਜੀ, ਤਾਲੇ ਲਾਤੇ, ਕਹਿੰਦੇ ਘਰੇ ਨਹੀਂ ਵੜਨਾ, ਇਹ ਇਦਾਂ ਕਰ।
ਕੀ ਆਪਣੇ ਪੁਲਿਸ ਮੁ*ਲਾ*ਜ਼ਮ ਦੀ ਵਰਦੀ ਤੇ ਵਰਦੀ ਕਾਰਨ ਹੀ ਕੀਤਾ ਜਾ ਰਿਹਾ, ਵਰਦੀ ਦੇ ਸਿਰ ਤੇ?
ਕਹਿੰਦੇ ਵੀ ਮੈਨੂੰ ਕਿਸੇ ਦਾ ਨਹੀਂ ਢੋਬ ਹੈਗਾ, ਮੈਨੂੰ ਜਿਹੜਾ ਮਰਜ਼ੀ ਅਫਸਰ ਆ ਜੇ, ਮੇਰੇ ਸਾਰੇ ਹੱਥ ਬਸ ਆ, ਮੈਂ ਤੁਸੀਂ ਕੁਝ ਨਹੀਂ ਕਰ ਸਕਦੇ, ਕਰ ਲਓ ਜੋ ਕਰ ਸਕਦੇ ਤੁਸੀਂ, ਨਹੀਂ ਤੁਹਾਡੇ ਕੋਲ ਹੋਣਾ ਕੁਝ।
ਸੋ ਇਹ ਨੇ ਪਰਿਵਾਰ ਜਿਨ੍ਹਾਂ ਦੇ ਕਹਿਣਾ
ਕੱਢਿਆ ਮੈਨੂੰ ਕੁੱਟ ਮਾਰ ਕਰਕੇ।
ਜਿਹੜੀ ਤੁਸੀਂ ਆਪਣਾ ਦਾਅਵਾ ਕਰਦੇ ਹੋ ਤੁਹਾਡੀ ਸ਼ਾਦੀ ਹੋਈ ਹੈ, ਕੋਈ ਪ੍ਰੂਫ ਹੈ?
ਉਹ ਮੇਰੇ ਕੋਲ ਨਹੀਂ, ਮੇਰੀ ਨਾਨੀ ਕੋਲ ਹੈ। ਹਾਂ, ਮੇਰੀ ਨਾਨੀ ਪੂਰੀ ਹੋ ਗਈ।
ਕੋਰਟ ਦਾ ਸਰਟੀਫਿਕੇਟ ਹੈ ਤੁਹਾਡੇ ਕੋਲ?
ਨਹੀਂ, ਮੇਰੀ ਨਾਨੀ ਜਿੱਦਾਂ ਦੂਜੇ ਵਿਆਹ ਗੁਰਦੁਆਰੇ ਵਿੱਚ ਸਿੰਪਲ ਕੀਤਾ ਸੀ।
ਅੱਛਾ, ਤੁਸੀਂ ਸਰਦਾਰ ਜੀ ਕਹਿੰਦੇ ਆ, ਜਿਹੜੇ ਥਾਣੇਦਾਰ ਸਾਹਿਬ ਕਹਿੰਦੇ ਆ ਵੀ ਮੈਂ ਕੋਈ ਸ਼ਾਦੀ ਨਹੀਂ ਹੋਈ, ਮੈਂ ਤਾਂ ਵੈਸੇ ਇਹਨਾਂ ਨੂੰ ਲੈ ਕੇ ਆਇਆ ਸੀ ਕਿ ਤੁਹਾਡੇ ਛੋਟੇ ਬੱਚੇ ਸੀਗੇ, ਤੁਹਾਡੇ ਹਸਬੰਡ ਜਿਹੜੇ ਆ ਜੇਲ੍ਹ 'ਚ ਸੀਗੇ ਤੇ ਮੈਂ ਇਹਦੀ ਹੈਲਪ ਕਰਨ ਵਾਸਤੇ ਲੈ ਕੇ ਆਇਆ।
ਅੱਛਾ, ਹੈਲਪ ਕਰਕੇ ਅਹ, ਤੇ ਮੈਨੂੰ ਛੱਡ ਦੂਗਾ ਇਹ? ਮੇਰੀ ਨਾਨੀ ਦੀ ਸਹਿਮਤੀ ਸੀ, ਮੇਰੀ ਉਧਰਲੀ ਸੱਸ ਦੀ ਸਹਿਮਤੀ, ਨਨਾਣ ਦੀ ਸਹਿਮਤੀ ਸੀ, ਮੇਰੇ ਮਾਮੇ ਵੀ ਸੀਗੇ, ਸਾਰਾ ਕੁਝ ਸਹਿਮਤੀ ਨਾਲ ਇਹਦੇ ਕੋਲ ਆਈ ਸੀ।
ਕੀ ਆ ਇਹ ਚੈਨਲ? ਚੈਨਲ ਇਹ ਚੈਨਲ
ਮੈਂ ਕੱਲੀ ਨਹੀਂ ਸੀ ਇਹਦੇ ਨਾਲ ਆਈ, ਮੈਂ ਆਪਣੇ ਬੱਚੇ ਸਮੇਤ ਲੈ ਕੇ ਆਈ ਸੀ।
ਸਾਡੀ ਖਬਰ ਦੀ ਚੋਰੀ ਕਰਨ ਆ ਗਏ ਆ ਇਦਾਂ ਹੀ ਕਰਦੇ।
ਠੀਕ ਹੈ ਜੀ। ਮੇਰੀ ਨਾਨੀ ਵੀ ਕਹਿੰਦੀ, ਮੇਰੀ ਨਾਨੀ ਵੀ ਆਉਂਦੀ ਵੀ ਸੋਨਾ ਪਾ ਕੇ ਗਈ ਇਹਦੇ ਘਰ, ਸੋਨਾ ਪਾ ਕੇ ਗਈ ਆ, ਵੀਡੀਓ ਬਣੀ ਆ, ਐਲਬਮ ਵੀ ਇਹਦੇ ਘਰ ਪਈ ਆ। ਸਾਰੇ ਰਿਸ਼ਤੇਦਾਰ ਮੇਰੇ ਆਉਂਦੇ ਵਿਆਹਾਂ ਸ਼ਾਦੀਆਂ ਦੇ।
ਉਹਦੀ ਇਹਦੀ ਇਹਦੀ ਨਾਨੀ ਰੱਖੀ, ਪਤਾ ਨੀ ਕੀ ਆ, ਉਹ ਕਹਿੰਦੀ ਮੇਰੀ ਤਿੰਨ ਚਾਰ ਸਾਲ ਇਹਨੂੰ ਗਲਤ ਰਹਿੰਦਾ ਰਿਹਾ ਵਾ, ਉਹਨੇ ਨਵੇਂ ਵਿਆਹ ਕਰਾ ਲਿਆ ਵਾ ਆਪਣੇ ਮੁ*ਲਾ*ਜ਼ਮ, ਪੂਰਾ ਟੱਬਰ ਆ। ਕਿੱਥੇ ਗਿਆ? ਭੱਜ ਗਿਆ।
ਜ਼ਿੰਦਗੀ ਬਣਾ
ਸੋ ਇਹ ਤਸਵੀਰਾਂ ਨੇ ਜਲੰਧਰ ਦੀਆਂ। ਦੱਸਦੇ ਕਿ ਮੌਕੇ ਨਕੋਦਰ ਚੌਂਕ ਖੜਿਆ, ਦੱਸਦੇ ਮੌਕੇ ਤੇ ਪੁਲਿਸ ਮੁ*ਲਾ*ਜ਼ਮਾਂ ਵੱਲੋਂ ਨਾਕਾ ਲਾਇਆ ਗਿਆ ਸੀ। ਮੌਕੇ ਤੇ ਹੀ ਉਹਨਾਂ ਦੀ ਪਤਨੀ ਇੱਥੇ ਆ ਗਏ ਤੇ ਪੂਰਾ ਪਰਿਵਾਰ ਆ ਗਿਆ ਤੇ ਉਹਨਾਂ ਵੱਲੋਂ ਇਲਜ਼ਾਮ ਲਗਾਏ ਗਏ ਕਿ ਉਹਨਾਂ ਦਾ ਪਤੀ ਜੋ ਕਿ ਇੱਕ ਪੁਲਿਸ ਮੁ*ਲਾ*ਜ਼ਮ ਆ, ਜੋ ਕਿ ਟ੍ਰੈਫਿਕ 'ਚ ਇਸ ਸਮੇਂ ਡਿਊਟੀ ਕਰ ਰਹੇ ਆ, ਕਿ ਉਹਨਾਂ ਦੇ ਨੂੰਹ ਨਾਲ ਸਰੀਰਕ ਸੰਬੰਧ ਬਣਾਉਂਦੇ ਰਹੇ। ਜਦੋਂ ਨੂੰਹ ਘਰੋਂ ਚੱਲ ਗਈ ਤੇ ਉਸ ਤੋਂ ਬਾਅਦ ਉਹਨਾਂ ਨੇ ਕਿਹਾ ਜਾ ਆਪਣੀ ਨੂੰਹ ਨੂੰਹ ਲੈ ਕੇ ਆ, ਫਿਰ ਮੈਂ ਤੇਰੇ ਨਾਲ ਰਵਾਂਗਾ। ਦੱਸਦੀ ਕਿ ਇਲਜ਼ਾਮ ਲੱਗ ਰਹੇ ਨੇ ਬੜੇ ਵੱਡੇ। ਸੋ ਇਹਨਾਂ ਹੀ ਤਸਵੀਰਾਂ ਨਾਲ ਮੈਂ ਰੰਜਮ ਥਾਪੜ ਤੁਹਾਡੇ ਤੋਂ ਨਾਲ ਅਲਵਿਦਾ। ਤੁਸੀਂ ਦੇਖਦੇ ਰਹੋ ਦੈਨਿਕ ਨਿਊਜ਼।
ਨਹੀਂ ਨਹੀਂ ਭਾਜੀ, ਆਧਾਰ ਕਾਰਡ ਦਾ
ਤੂੰ ਤੇਰਾ ਪਿਓ ਦਾ ਕੀ ਨਾਮ ਆ? ਇਹਨੂੰ ਪੁੱਛੋ ਪਹਿਲਾਂ, ਤੇਰੇ ਪਿਓ ਦਾ ਕੀ ਨਾਮ ਹੈ?
ਤਰਸੇਮ ਸਿੰਘ, ਤਰਸੇਮ ਸਿੰਘ।
ਤੁਹਾਡੇ ਫਾਦਰ ਦਾ ਕੀ ਨਾਮ ਆ ਭਾਜੀ?
ਰੁਕ ਜਾ, ਵਿਆਹ ਦੀਆਂ ਫੋਟੋਆਂ, ਵਿਆਹ ਦੀਆਂ ਫੋਟੋਆਂ,
ਆਹ ਦਿਖਾਵਾ ਸਰਟੀਫਿਕੇਟ, ਆ ਦਿਖਾ, ਇਹ ਸਰਟੀਫਿਕੇਟ ਪਿਓ ਦਾ ਦਿਖਾਵਾ ਤੇਰਾ, ਮੈਂ
ਆ ਵੀਡੀਓ ਕਦੇ
ਵਿਆਹ ਦੀਆਂ ਫੋਟੋਆਂ ਦੇਖੋ।
ਕੌਣ ਹੈ ਇਹ?
ਆ
ਇਹ ਤੁਹਾਡੇ ਵਾਕਫ ਆ ਭਾਜੀ?
ਮੇਰਾ ਕੋਈ ਵਾਕ ਨਹੀਂ, ਮੈਂ ਲੜਾ ਲੈਣਾ
ਕਿਉਂ
ਆਹ ਦੇਖੋ ਜੀ ਫੋਟੋ,
ਤਾਂ ਇਹ ਚੌਂਕ ਦੇ ਵਿੱਚ ਕਾਹਤੋਂ
ਨਹੀਂ ਵਾਕਫ?
ਆਹ ਫੋਟੋ ਦੇਖੋ
ਆ ਕਿਹਦੇ ਆ
ਇਦਾਂ ਕਰ ਰਹੇ?
ਜੀ,
ਕਿਹਦੀਆਂ ਫੋਟੋ ਲੱਗੀਆਂ ਦੇਖਿਓ,
ਦੇਖ ਲਓ,
ਆਹ ਫੋਟੋ ਦੇਖੋ ਜੀ,
ਆ ਕਿਹਦੀਆਂ ਫੋਟੋ ਲੱਗੀਆਂ ਦੇਖਿਓ।
ਦੇਖ ਲਓ,
ਆ ਵਿਆਹ 'ਚ ਆ ਵੱਡੇ ਬੇਟੇ ਦਾ ਵਿਆਹ ਕੀਤਾ,
ਆਹ ਦੇਖੋ,
ਉਹ ਵੀ ਦਿਖਾ ਦੇਣਾ ਮੈਂ,
ਆਹ ਦੇਖੋ,
ਆ ਛੋਟੇ ਦਾ। ਹਾਂ, ਆ ਵੇਖੋ, ਆ ਵੇਖੋ ਛੋਟੇ ਦੀ ਆ ਕੇ ਸਾਈ ਚਿੱਠੀ ਲੈ ਕੇ ਆਏ, ਸਾਰਾ ਆਪਣੀ ਹੱਥੀਂ ਕੀਤਾ ਹੋਇਆ ਨੇ। ਆ ਦੇਖੋ, ਆ ਵੱਡੇ ਦਾ
ਨਹੀਂ ਨਹੀਂ, ਜੇ ਉਹ ਕੁਛ
ਆਹ ਦੇਖੋ ਜੀ,
ਆ ਵੇਖ।
ਮੰਨ ਲਓ, ਇੱਕ ਮਿੰਟ ਇੱਕ ਮਿੰਟ ਇੱਕ ਮਿੰਟ ਇੱਕ ਮਿੰਟ, ਇੱਕ ਮਿੰਟ, ਮੰਨ ਲਓ ਜੇ ਉਹ ਕਿਸੇ ਸ਼ਗਨ ਦੇ ਵਿੱਚ ਆਂਦੇ ਵੇ ਤਾਂ ਉਦਾਂ ਵੀ ਤਾਂ ਬੰਦਾ ਆ ਹੀ ਸਕਦਾ।
ਆਹ ਦੇਖੋ ਜੀ, ਆਹ ਦੇਖੋ।
ਨਹੀਂ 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 ਇਹ ਮੇਰਾ ਘਰ ਵਾਲਾ ਆ, ਝੂਠ ਨਹੀਂ ਬੋਲਦੀ
ਨਹੀਂ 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 ਨਹੀਂ,
ਤੁਹਾਡੇ ਕੋਲ ਕੋਈ ਪ੍ਰੂਫ ਹੈਗਾ?
ਮੈਂ।
ਕੋਈ ਸਰਟੀਫਿਕੇਟ ਕੋਈ ਪ੍ਰੂਫ ਦਿਖਾਓ ਇਹਨੂੰ।
ਇਹ ਪ੍ਰੂਫ ਇਹ ਤੋਂ ਵੱਧ ਕੇ ਕਿਹੜਾ ਪ੍ਰੂਫ ਹੋਣਾ ਆ?
ਆਹ ਦੇਖੋ, ਵਿਆਹ ਕੇ ਲਿਆਏ, ਵਿਆਹ ਕੇ ਲਿਆਏ।
ਇਹਦੇ ਘਰ ਦਾ ਨਾ ਬਲਵਿੰਦਰ ਸਿੰਘ ਆ, ਕਪੂਰਥਲੇ ਦਾ
ਆਹ ਦੇਖੋ,
ਉਹ ਪੱਚੀ ਸਾਲ ਦੀ ਮੈਂ ਤੇਰੇ ਕੋਲ ਰਹਿੰਦੀ ਆ ਕਿੱਦਾਂ
ਹੈ। ਆ ਵੀ ਆ ਵੀ ਨਿਆਣਾ ਉਹਦਾ ਵੇਖੋ,
ਦੇਖ ਲਓ,
ਪੱਚੀ ਸਾਲ ਦਾ। ਹਾਂ, ਕੋਈ ਗੱਲ ਨਹੀਂ,
ਇਹ ਵੀ ਨਿਆਣਾ ਉਹਦਾ।
ਆ ਸੈਨ ਹੋਏ ਦੇਖੋ, ਆ
ਪੱਚੀ ਸਾਲ ਦੀ ਉਹਦੇ
ਆਹ ਦੇਖੋ ਜੀ,
ਸੈਨ ਦੇਖੋ, ਸੈਨ ਦੇਖੋ,
ਰਹਿੰਦੀ ਸੀ।
ਆਹ ਦੇਖੋ।
ਅੱਧੀ ਪ੍ਰਾਪਰਟੀ ਭਾਜੀ
ਇੱਕ ਨਹੀਂ ਨਾਲ
ਇਹ ਬਲੈਕਮੇਲ ਕਰਦੀ ਆ ਸਾਰੇ ਜਨਾਨੀਆਂ, ਬਲੈਕ ਬਲੈਕਮੇਲ ਕਰਦੀ ਆ ਸਾਰੀ ਜਨਾਨੀਆਂ।
ਅੱਧੀ ਪ੍ਰਾਪਰਟੀ ਮੇਰੀ ਆ ਇਹਦੇ ਨਾਲ, ਮੇਰੇ ਬੱਚਿਆਂ ਦੇ ਨਾਲ ਆ।
ਮੈਨੂੰ ਇਹ ਆਪ ਕਰਦਾ ਆ।
ਰਜਿਸਟਰੀ ਸਾਡੇ ਬੋਲਦੀ ਨਾ ਪੁਲਿਸ ਦਾ ਨਾਂ ਚੜੇ ਸਾਡੇ, ਪੁਲਿਸ ਦਾ ਨਾਂ ਚੜੇ
ਪਿਸਤੌਲਾਂ ਰੱਖਦਾ ਜੀ ਇਹ ਸਾਰਿਆਂ ਦੇ ਉੱਪਰ, ਪਿਸਤੌਲਾਂ ਰੱਖਦਾ, ਧਮਕੀਆਂ ਦਿੰਦਾ।
ਇਹ ਮੈਨੂੰ ਵਿਆਹ ਕੇ ਲਿਆਇਆ, ਉੱਥੋਂ ਵਿਆਹ ਕੇ ਲੈ ਕੇ ਆਇਆ ਮੈਨੂੰ।
ਕੁੱਟ ਮਾਰ ਕੇ ਕੱਢਦਾ ਸਾਨੂੰ, ਕੁੱਟ ਮਾਰ ਕੇ ਕੱਢਦਾ
ਤੁਹਾਨੂੰ ਵੀ ਆ ਕੇ ਲਿਆ?
ਹਾਂਜੀ, ਵਿਆਹ ਕੇ ਲਿਆਇਆ।
ਸਾਨੂੰ ਇਹ।
ਕੋਈ ਫੋਟੋ ਵਗੈਰਾ ਹੈਗੀ ਤੁਹਾਡੇ ਕੋਲ?
ਫੋਟੋ ਵੀ ਹੈਗੀ ਆ
ਸਾਰੀ ਜ਼ਿੰਦਗੀ ਬੈਲਟਾਂ,
ਇੱਧਰ ਸਾਈਡ ਤੇ ਆ ਜਾਓ, ਸਾਈਡ ਤੇ ਆ ਜਾਓ।
ਸਾਰੀ ਜ਼ਿੰਦਗੀ ਬੈਲਟਾਂ
ਸੋ ਇਲਜ਼ਾਮ ਲਗਾਏ ਜਾ ਰਹੇ ਨੇ ਪੰਜਾਬ ਪੁਲਿਸ ਮੁ*ਲਾ*ਜ਼*ਮ ਤੇ। ਦੱਸਦੇ ਕਿ ਲੜਕੀ ਔਰ ਬੱਚਿਆਂ ਦਾ ਕਹਿਣਾ ਵਾ ਕਿ ਮੈਂ ਇਹਨਾਂ ਦਾ ਬੇਟਾ ਵਾਂ, ਪਰ ਉਹ ਕਹਿੰਦਾ ਮੈਨੂੰ ਨਹੀਂ ਜਾਣਦੇ।
ਗਲਤ ਕਰਦਾ ਰਿਹਾ, ਗਲਤ ਨਿਗਾਹ ਨਾਲ ਦੇਖਦਾ ਰਿਹਾ ਮੇਰੇ ਤੇ।
ਹਾਂਜੀ,
ਮੇਰੀ ਨੂੰ ਨਿਗਾਹ ਕਰਦਾ
ਗਲਤ ਨਿਗਾਹ ਨਾਲ ਗਲਤ ਕੰਮ ਕਰਦਾ ਰਿਹਾ ਮੇਰੇ ਨਾਲ। ਇਹ ਬਹੁਤ ਗੰਦਾ ਬੰਦਾ ਹੈ ਮੇਰੇ ਨਾਲ।
ਤਾਂ ਤੁਸੀਂ ਕੋਈ ਕੰਪਲੇਂਟ ਦਿੱਤੀ ਕਦੀ?
ਹਾਂਜੀ, ਕੰਪਲੇਂਟ ਨਹੀਂ ਮੈਂ ਦਿੱਤੀ।
ਨਹੀਂ।
ਕੰਪਲੇਂਟ ਮੈਂ ਡਰਦੀ ਸੀ ਇਹਦੇ ਤੋਂ, ਇਹ ਮੈਨੂੰ ਮਾਰਦਾ ਹੀ ਕੁੱਟਦਾ ਸੀ।
ਕੀ ਕੀ ਕਰਦਾ ਰਿਹਾ ਤੁਹਾਡੇ ਤੋਂ?
ਬਹੁਤ ਗਲਤ ਕੰਮ ਕਰਦਾ ਰਿਹਾ, ਮੈਂ ਤੁਹਾਨੂੰ ਕੀ ਕੁਝ ਦੱਸ ਨਹੀਂ ਸਕਦੀ।
ਡਾਂਗਾ ਕੋ ਮਾਰਦਾ ਰਿਹਾ, ਕੁੱਟਦਾ ਰਿਹਾ, ਪੁਲਿਸ ਵਾਲੀਆਂ ਡਾਂਗਾ ਤੋੜਦਾ ਰਿਹਾ।
ਕੁੱਟਦਾ ਰਿਹਾ ਅੰਦਰ, ਮੰਮੀ ਉਹਨਾਂ ਨੂੰ ਬਾਹਰ ਕੱਢ ਕੇ ਨਾ ਕੁੱਟਦਾ ਰਿਹਾ, ਮਾਰਦਾ ਰਿਹਾ ਮੈਨੂੰ।
ਪੁਲਿਸ ਲੈਣ ਇੱਕ ਸੌ ਇਕਾਨਵੇਂ ਨੰਬਰ ਕੁਆਟਰ ਚ ਅਸੀਂ ਨੌ ਸਾਲ ਰਹਿ ਕੇ ਆਏ ਆ। ਪੁਲਿਸ ਲੈਣ ਪੁੱਛ ਲਓ, ਜਿੱਥੇ ਜਿੱਥੇ ਕਿਰਾਏ ਤੇ ਉੱਥੇ ਮੈਂ ਦੱਸੂਗੀ ਕਿੱਥੇ ਕਿੱਥੇ ਮੈਂ ਰਹਿ ਕੇ ਇਹਦੇ ਨਾਲ ਆਈ ਆ। ਰਤਨਗਰ ਤਿੰਨ ਸਾਲ ਰਹੀ ਆ, ਉੱਥੇ ਨੋ ਕਰਦੀ ਤੇ ਉੱਥੇ ਜਾ ਕੇ ਵੀ ਪਰੇਸ਼ਾਨ ਕਰਦਾ ਰਿਹਾ ਇਹ ਮੇਰੀ ਨੋਹ ਨੂੰ।
ਮੇਰੇ ਬੇਬੀ ਹੋਣ ਵਾਲਾ ਸੀ।
ਨਹੀਂ, ਤੁਹਾਡੇ ਨਾਲ ਕੀ ਕੀਤਾ ਇਹਨਾਂ ਨੇ?
ਮੇਰੇ ਨਾਲ ਬਹੁਤ ਕੁਝ ਕੀਤਾ, ਮੈਂ ਤੁਹਾਨੂੰ ਹੁਣ ਇਹਦਾ ਦੱਸ ਨਹੀਂ ਸਕਦੀ।
ਮੈਡਮ, ਪਤਾ ਤਾਂ ਲੱਗੇ ਫੇਰ ਹੀ ਗੱਲ ਕਰਾਂਗੇ।
ਗਲਤ ਕਰਦਾ ਰਿਹਾਗਾ
ਬਹੁਤ ਗਲਤ ਕੰਮ ਕਰਦਾ ਰਿਹਾ। ਮੈਂ ਮੈਨੂੰ ਸ਼ਰਮ ਆਉਂਦੀ।
ਤੇ ਤੁਸੀਂ ਉਦੋਂ ਉਦੋਂ ਨਹੀਂ ਤੁਸੀਂ ਰੋਕਿਆ ਫਿਰ?
ਨਹੀਂ ਰੋਕਣਾ ਕੀ ਆ?
ਉਦੋਂ ਰੋਕਿਆ, ਬਹੁਤ ਰੋਕਿਆ ਵਾ ਤੇ ਬਾਅਦ ਕਰਦਾ ਰਿਹਾ।
ਬੈਲਟਾਂ ਨਾਲ ਕੁੱਟਦਾ ਸਾਨੂੰ, ਬੈਲਟਾਂ ਨਾਲ ਕੁੱਟਦਾ।
ਇਹ ਤੁਹਾਡਾ ਨਾਮ ਵੀ ਲਾ ਰਹੇ ਆ ਹੈ, ਤੇ ਇਹ ਇਹ ਇਹਨਾਂ ਨੇ ਕੋਈ ਕੰਪਲੇਂਟ ਵੀ ਨਹੀਂ ਦਿੱਤੀ ਕਿਸੇ ਨੂੰ ਹਜੇ ਤੱਕ।
ਕੁਛ ਕਰੀ ਜਾਣੇ, ਬਲੈਕਮੇਲਰ ਆ ਸਾਰੇ। ਕੋਈ ਕੰਪਲੇਂਟ ਮੈਂ
ਹਾਂ ਬਿਲਕੁਲ।
ਛੱਡਿਆ ਪਿਆ ਇਹਨਾਂ ਨੇ।
ਦਿੱਤੀ ਸੌ ਕੰਪਲੇਂਟ, ਮੇਰਾ ਸੋਨਾ ਲੈ ਕੇ ਤੇਰਾਂ ਤੋਲੇ।
ਪਾਰਟੀਆਂ ਕਰਦਾ, ਮਾਂ ਨੱਚਦੀ ਫਿਰਦੀ
ਤੁਹਾਡਾ ਸੋਨਾ ਤਾਂ ਤੁਹਾਨੂੰ ਦੱਸਦੇ ਮੁ*ਲਾ*ਜ਼*ਮ ਦਾ ਸੋਨਾ ਜਿਹੜਾ ਤੇਰਾਂ ਤੇਰਾਂ ਤੋਲੇ ਜਿਹੜਾ ਚੋਰੀ ਕਰ ਲਿੱਤਾ ਗਿਆ,
ਹਾਂ, ਤੇਰਾਂ ਤੋਲੇ ਮੇਰਾ ਸੋਨਾ ਲੈ ਕੇ ਘਰੋਂ ਇਹ, ਠੀਕ ਹੈ ਜੀ।
ਮੰਮੀ
ਇਹ ਕੱਪੜੇ ਲੀੜਾ ਸਾਰੇ ਵਿਆਹ ਦਾ ਲੈ ਕੇ ਟੋਟਲੀ।
ਇਹ ਤੁਹਾਡੇ ਨਾਲ ਹੀ ਰਹਿੰਦੇ ਸੀਗੇ?
ਇਹ ਚੌਦਾਂ ਸਾਲ ਤੋਂ ਇਹ ਤੇਰੇ ਕਿਰਾਏ ਤੇ ਰਹਿੰਦੇ ਸੀ, ਧੰਦਾ ਕਰਦੀਆਂ ਸੀ ਇਹ।
ਨਹੀਂ ਨਹੀਂ, ਤੁਸੀਂ ਸਰ ਪਹਿਲੇ ਕਿਹਾ ਕਿ ਮੈਂ ਜਾਣਦਾ ਨਹੀਂ, ਹੁਣ ਤੁਸੀਂ ਕਿਹਾ ਮੇਰੇ ਨਾਲ ਰਹਿੰਦੀ ਰਹੀ।
ਚੌਦਾਂ ਸਾਲ ਤੋਂ ਇਹਨਾਂ ਨੂੰ ਮੈਂ ਕਿਰਾਏ ਤੇ ਰੱਖਿਆ ਸੀ, ਕੰਮ ਵਾਲੀ ਬਣਾ ਕੇ ਰੱਖੀ ਸੀ, ਕੰਮ ਵਾਲੇ ਬਣਾ ਕੇ ਰੱਖੀ ਸੀ ਜੀ, ਠੀਕ
ਅੱਛਾ, ਤੁਸੀਂ ਰੱਖਿਆ ਸੀਗਾ, ਓਕੇ
ਇਹਨੂੰ ਮੰਦਰ ਸਮਝਦੇ ਪੂਜਾ ਕਰਦੇ ਸੀ ਇਹਦੀ ਅਸੀਂ, ਪੂਜਾ ਕਰਦੇ ਸੀ ਅਸੀਂ,
ਆ ਜੀ। ਇਹ ਵੀ ਬੇਟਾ ਮੇਰਾ ਨਹੀਂ, ਕੋਈ ਵੀ ਬੇਟਾ ਮੇਰਾ ਨਹੀਂ, ਠੀਕ ਆ।
ਓਕੇ।
ਇਹਨਾਂ ਦੇ ਮੈਂ ਸਾਰੀਆਂ ਲਾ ਕੇ ਇਹਨਾਂ ਦਾ ਵਿਆਹ ਕਰ ਪੈਸਾ ਲਾ ਕੇ।
ਪੂਜਾ ਕਰਦੇ ਸੀ ਅਸੀਂ।
ਅੱਛਾ, ਤੁਸੀਂ ਪੱਲਿਓ ਪੈਸੇ ਲਾ ਕੇ ਵਿਆਹ ਕੀਤੇ ਜੀ,
ਨਾ ਮੈਂ ਇਹਨਾਂ ਕੋਲ ਕੋਰਟ ਮੈਰਿਜ ਕਰਾਈ ਆ, ਨਾ ਮੇਰਾ ਕੋਲ ਰਜਿਸਟਰਡ ਮੈਡੀਕਲ ਆ, ਨਾ ਕੋਈ ਗੁਰਦਾਰੇ ਲਾਵਾਂ।
ਪੱਚੀ ਸਾਲ ਉਹਦੇ ਰੱਖ ਲਿਆ, ਪੱਚੀ ਸਾਲ ਉਹਦੇ ਰੱਖ ਲਿਆ।
ਤਾਂ ਵੀ ਤੁਸੀਂ ਖਰਚਾ ਕੀਤਾ ਆਪਣੀ ਜੇਬ ਚੋਂ, ਬੱਚਿਆਂ ਦਾ ਵਿਆਹ ਕੀਤਾ ਤੁਸੀਂ।
ਹਾਂ ਹਾਂਜੀ ਹਾਂ ਬਸ
ਤੇ ਸਰ, ਪਰ ਜਿਹੜੇ ਬੱਚਿਆਂ ਦਾ ਵਿਆਹ ਕੀਤਾ, ਉਹਦੀ ਜਿਹੜੀ ਘਰ ਵਾਲੀ ਉਹ ਕਹਿ ਰਹੀ ਹੈ ਕਿ ਇਹ ਮੇਰੇ ਨਾਲ ਵੀ ਗਲਤ ਸੰਬੰਧ ਬਣਾਉਂਦਾ ਰਿਹਾ ਜਨਾਨੀ ਕੇ।
ਹਾਂ, ਕਰਦਾ ਰਿਹਾ, ਕਰਦਾ ਰਿਹਾ, ਕਰਦਾ ਰਿਹਾ।
ਜੋ ਮਰਜ਼ੀ ਕਹੀਏ, ਤੁਹਾਨੂੰ ਐਲੀਗੇਸ਼ਨ ਜੋ ਮਰਜ਼ੀ ਲਾਈ ਜਾਣ। ਇਹਨੂੰ ਆਪ ਐਚ ਆਈ ਵੀ ਆ, ਇਹਨੂੰ ਕੌਣ ਰੱਖੂਗਾ?
ਹਾਂ ਹਾਂ, ਮੈਨੂੰ ਹੈਗੀ ਆ।
ਏਡਸ ਇਹਨੂੰ ਪੁੱਛੋ,
ਹਾਂ, ਇਹਦੇ ਤੋਂ ਕਰਵਾਇਆ ਤੂੰ, ਇਹਦੇ ਤੋਂ, ਇਹਦੇ ਤੋਂ ਕਰਵਾਇਆ।
ਪਰ ਜੇ ਇਹ ਜੇ ਇਹ ਕੰਮ ਵਾਲੀ ਸੀ, ਇੱਕ ਮਿੰਟ ਜੇ
ਮੈਨੂੰ ਪਤਾ ਹੀ ਨਹੀਂ ਕੌਣ ਹੈ।
ਹਾਂ, ਇਹਦੇ ਤੋਂ ਕਰਵਾਇਆ
ਜੇ
ਇੱਕ ਮਿੰਟ, ਮੈਨੂੰ ਪਤਾ ਨਹੀਂ ਕੌਣ ਹੈ।
ਤੂੰ। ਹਾਂ, ਇਹਦੇ ਤੋਂ ਕਰਵਾਇਆ। ਹੁਣ ਕੱਢ ਦੇਣਾ ਮੈਨੂੰ।
ਉਹ ਵੇਖੋ ਬਿਮਾਰੀ ਦਾ ਘਰ ਆ, ਉਹ ਬੇਟਾ ਬਲੈਕਮੇਲਰ ਆ ਸਾਰੇ ਇਹ ਤਾਂ
ਹਾਂ, ਬਿਮਾਰੀਆਂ। ਅੱਛਾ, ਹੁਣ ਕੱਢ ਦੇਣਾ ਮੈਨੂੰ ਤੂੰ, ਹੁਣ ਕੱਢ ਲੈਣਾ ਹਨਾ।
ਹੈ।
ਨਹੀਂ, ਜਿੱਦਾਂ ਹੁਣੇ ਤੁਸੀਂ ਕਿਹਾ ਕਿ ਮੈਂ ਜਾਣਦਾ, ਇੱਕ ਮਿੰਟ ਮੈਡਮ, ਇੱਕ ਮਿੰਟ, ਇੱਕ ਮਿੰਟ ਮੈਡਮ,
ਹੋ ਗਏ ਦਸ ਸਾਲ ਦੀ ਆ।
ਹਾਂ
ਤੁਸੀਂ ਹੁਣੇ ਕਿਹਾ ਮੈਂ ਜਾਣਦਾ ਨਹੀਂ, ਮੈਂ ਕੰਮ ਵਾਲੀ ਰੱਖੀ ਸੀ, ਫਿਰ ਤੁਹਾਨੂੰ ਕਿੱਦਾਂ ਪਤਾ ਲੱਗਾ ਇਹਨਾਂ ਨੂੰ ਏਡਸ ਹੋ ਗਈ?
ਹੈ ਇਹ ਸ਼ੁਰੂ ਤੋਂ ਦੋ ਹਜ਼ਾਰ ਚੌਦਾਂ ਦੀ ਹੈ, ਦੋ ਹਜ਼ਾਰ ਚੌਦਾਂ ਦੀ ਹੈ।
ਮੈਨੂੰ ਸ਼ੁਰੂ ਤੋਂ ਹੈ ਹੀ ਨਹੀਂ। ਡਾਕਟਰ ਲਿਆ ਆਪਣਾ, ਲਿਆ ਡਾਕਟਰ।
ਇਹ ਕਰਾ ਸਾਰੇ ਟੈਸਟ ਕਰਾ ਲਾਂਗੇ।
ਹਾਂ, ਕਰਾ ਲੈ, ਕਰਾ ਲੈ।
ਤੇ ਇਹ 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 ਲੇਡੀ ਨੂੰ ਜਾਣਦੇ ਹੋ ਤੁਸੀਂ?
ਕਿਉਂ ਨਹੀਂ ਜਾਣਦੇ? ਮੈਂ ਇਹਨਾਂ ਦੀ ਨੋ ਮੈਨੂੰ ਵਿਆਹ ਕੇ ਲਿਆਂਦਾ ਇਹਨਾਂ ਨੇ ਖੁਦ ਆਪਣੇ ਹੱਥੀਂ।
ਮੈਂ ਲਿਆ ਆ ਵੇਖੋ ਵੇਖੋ
ਹੁਣੇ ਤੁਸੀਂ ਕਿਹਾ ਮੇਰੇ ਸੰਬੰਧ ਆ ਇਹਨਾਂ ਦਾ, ਹੁਣ ਤੁਸੀਂ ਕਹਿੰਦੇ ਨਹੀਂ ਆ।
ਵਿਆਹ ਕੇ ਨੋ ਮਾ ਇਹਨਾਂ ਦੀ ਨੋ ਮਾ ਹੈਗੀ ਤਾਂ ਹੈ ਨੋ,
ਐਦਾਂ ਬਦਲਦੇ ਇਹ
ਇਹਨੇ ਵਿਆਹ ਕੇ
ਪਰ ਗਲਤ ਨਿਗਾਹ ਨਾਲ ਦੇਖਦਾ ਰਿਹਾ।
ਇਹ ਸਾਰਾ ਕੰਮ ਇਹਨਾਂ ਦਾ ਇਹ ਆ।
ਨਹੀਂ, ਇਹ ਇਹ ਤਾਂ ਇਹ ਤੁਸੀਂ ਇਹ ਤੁਹਾਡੇ ਸਹੁਰਾ ਸਾਹਿਬ ਹੈ ਨਾ, ਤੁਸੀਂ ਜੇ ਨਹੁੰ ਹੈ ਤੇ
ਹਾਂਜੀ
ਸਹੁਰਾ ਸਾਹਿਬ ਆ।
ਤੇ ਜਿਹੜੇ ਉੱਥੇ ਕਰਬੂਥਲੇ ਬੈਠੇ ਆ,
ਇਹ ਤੁਹਾਡੇ ਨਾਲ ਹੀ ਤੁਹਾਡੇ ਨਾਲ ਹੀ ਸੌਂਦੇ ਰਹੇ,
ਹਾਂਜੀ ਹਾਂਜੀ ਹਾਂਜੀ।
ਇਹਨੇ ਜਿਹੜੇ ਕਰਬੂਥਲੇ ਬੈਠੇ ਉਹ ਕੌਣ ਹੈ?
ਇਹ ਤੁਹਾਡੇ ਨਾਲ ਹੀ ਸੌਂਦੇ ਰਹੇ।
ਕੱਢੇ ਸੀ, ਕੁੱਟ ਕੇ ਕੱਢੇ ਸੀ ਡਾਂਗਾ ਨਾ ਡਾਂਗ ਤੋੜੀ ਸੀ, ਡਾਂਗ ਤੋੜੀ ਸੀ ਤੂੰ।
ਭਾਜੀ ਵੈਸੇ ਇੱਕ ਗੱਲ ਹੈ,
ਤੁਸੀਂ ਪੁੱਛੋ ਜਿਹੜੇ ਕਪੂਰਥਲੇ ਦੇ ਉਹ ਕੌਣ ਆ?
ਇੱਕ ਗੱਲ ਹੈ, ਤਿੰਨ ਇੱਕ ਮਿੰਟ ਮੈਡਮ, ਤਿੰਨ ਚਾਰ ਜਨਾਨੀਆਂ ਆ ਕੇ ਕਹਿ ਰਹੀਆਂ ਕਿ ਮੈਂ ਤੁਹਾਡੀ ਘਰ, ਤੁਸੀਂ ਕਾਲਜ ਦੇ ਮੁੰਡੇ ਫੇਲ ਫੇਲ ਕਰਤੇ, ਕੀ ਗੱਲ ਘਰੇ ਕਾਮਰਾਜ ਖਾ ਕੇ ਜਾਂਦੇ ਰਹੇ?
ਮੈਂ ਕੁਛ ਨਹੀਂ, ਠੀਕ ਆ, ਰੱਖੀ ਤੇ ਰੱਖੀ ਜਦੋਂ, ਠੀਕ ਆ, ਨਾਲੇ ਬੱਚੇ ਦੇ ਵਿਆਹ ਕਰਤੇ, ਠੀਕ ਆ ਜੀ, ਕੰਮ ਵਾਲੀ ਬਣਾ ਕੇ ਰੱਖੀ ਸੀ, ਬੱਚਿਆਂ ਦੇ ਵਿਆਹ ਕਰਤੇ ਆ। ਇਹ ਆਪਣੇ ਘਰੇ, ਮੈਂ ਆਪਣੇ ਘਰੇ ਕੰਮ ਕਰ। ਮੇਰਾ ਸੋਨਾ ਲੈ ਜੀ ਉੱਥੋਂ, ਜਦੋਂ ਮੇਰਾ ਬਾਰਾਂ ਤੇਰਾਂ ਸੋਨੇ ਲੈ ਗਈ।
ਤੁਸੀਂ ਕੰਪਲੇਂਟ ਕੀਤੀ?
ਹਾਂ, ਮੇਰੇ ਕੋਲ ਵੀਡੀਓ ਪਈਆਂ ਮੌਜੂਦ।
ਨੀਲਮ ਨੂੰ ਦੇਤਾ।
ਹਾਂ, ਮੈਂ ਮੋਬਾਈਲ 'ਚ ਕੱਪੜੇ ਲੈ ਲੈ ਗਏ ਮੇਰੇ ਬੱਚੇ ਸਾਰਾ, ਠੀਕ ਆ, ਘਰ ਮੇਰਾ ਖਾਲੀ ਕਰਤਾ ਇਹਨਾਂ ਨੇ, ਇਸ ਕਰਕੇ ਮੈਂ ਘਰੋਂ ਕੱਢ ਦਿੱਤੇ ਆ।
ਤੂੰ ਕਸਮ ਖਾ ਲੈ ਆਪਣੇ ਬੱਚਿਆਂ ਦੀ।
ਕਦੋਂ ਤੁਸੀਂ ਕਦੋਂ ਤੁਸੀਂ ਕੰਪਲੇਂਟ ਕਿੰਨਾ ਦਿੱਤੇ ਨੂੰ ਕਿੰਨਾ ਸਮਾਂ ਹੋ ਗਿਆ?
ਮੈਂ ਘਰੋਂ ਕੱਢਤੇ ਆ।
ਕਹਿੰਦਾ ਇਹ ਬਾਬੇ ਰਾਣੀ ਆ, ਇਹ ਬਾਬੇ ਰਾਣੀ ਆ, ਕਹਿੰਦਾ ਨਜ਼ਰ ਲੱਗੀ ਸੋਨੇ ਨੂੰ ਲਾ ਕੇ ਦੇ ਦੇ। ਪੰਜ ਮਰਲੇ ਜਗ੍ਹਾ ਲਈ ਸਰ।
ਇਹਦੇ ਵਿੱਚ ਅੱਛਾ, ਤੁਸੀਂ ਕੋਰਟ ਦੇ ਵਿੱਚ ਤੁਹਾਡਾ ਕੇਸ ਚੱਲਦਾ ਤੇ ਕਿਸ ਚੀਜ਼ ਦਾ ਚੱਲਦਾ?
ਕੋਠੀ ਲੈ
ਕੇਸ ਚੱਲਦਾ ਵੀ ਮੇਰਾ ਸੋਨਾ ਲੈ ਗਏ ਆ। ਇਹ ਮੈਨੂੰ ਬਲੈਕ ਬਲੈਕਮੇਲ ਕਰਦੇ ਆ ਇਹ ਸਾਰੇ ਰਲ ਕੇ, ਠੀਕ ਆ ਜੀ। ਜਿਹੜਾ ਇਹਨਾਂ ਦਾ ਮਾਮੇ ਦਾ ਮੁੰਡਾ ਉਹ ਐਂਟੀ ਤੇ ਚਿੱਟਾ ਵੇਚਦਾ ਬਸਤੀ ਬਾਬਾ ਖੰਨਾ, ਤੇ ਇਹ ਵਿੱਚੋਂ ਪੈਸੇ ਲੈਂਦੀ ਉਹ ਕੋਲ, ਇਹ ਪੈਸੇ ਲੈ, ਇਹਦਾ ਘਰ ਵਾਲੇ ਚਿੱਟਾ ਵੇਚਦਾ।
ਇਹਦਾ ਘਰ
ਵੇਚਦਾ ਤੂੰ ਚਿੱਟਾ, ਇਹ ਵੇਚਦਾ ਆ।
ਇਹ ਮੈਂ ਇਹਨਾਂ ਨੂੰ ਘਰੇ ਨਹੀਂ ਵੜ ਦਿੰਦਾ। ਇਹ ਬਾਬਾ ਖੰਨਾ ਤੇ ਜਦੋਂ ਮਰਜ਼ੀ ਦਾ ਘਰ ਵਾਲੇ ਬੈਠਾ ਹੋਊਗਾ ਉੱਥੇ ਵੇਚਦਾ, ਸਮਾਨ ਵੇਚਦਾ। ਸੋਨੀ ਨਾਂ ਉਹਦਾ।
ਤੂੰ ਵੇਚਦਾ, ਤੂੰ ਤੂੰ ਇਹਦੇ ਘਰ ਸ਼ਰਾਬ ਦੀਆਂ ਪੇਟੀਆਂ
ਸੋਨੀ ਨਾਂ ਉਹਦਾ। ਇਹ ਹੁਣ ਮੈਂ ਪਰਦੇ ਖੋਲਦਾ ਇਹਨਾਂ ਨੂੰ। ਇਹ ਮੇਰੇ ਘਰੇ ਆਉਂਦੇ ਆ, ਠੀਕ ਆ ਜੀ, ਘਰੇ ਆਉਂਦੇ ਆ। ਇਹ ਬਲੈ- ਇਹਦਾ ਇਹਦਾ ਘਰ ਵਾਲਾ ਵਾ ਸੋਨੀ ਬਾਬਾ ਖੰਨੇ ਤੇ ਪੈਸੂ ਇਹ ਚਿੱਟਾ ਵੇਚਦਾ ਸੀ। ਉਸ ਤੋਂ ਮੈਂ ਇਹਨਾਂ ਨੂੰ ਕਹਿਤਾ ਵੀ ਤੁਸੀਂ ਮੇਰੇ ਘਰੇ ਨਹੀਂ ਵੜਨਾ, ਨਜਾਇਜ਼ ਵੜਦੇ ਘਰਾਂ ਦੇ ਘਰਦਿਆਂ ਨੂੰ, ਬੇਟੇ ਨੂੰ ਇਹਨੂੰ ਲਾਲਚ ਦਿੰਦਾ, ਇਹਨੂੰ ਵੀ ਸਮਾਨ ਬਕਾਉਂਦਾ ਉਹ।
ਫੜੀ ਏਦਾਂ ਕਹਿੰਦਾ ਮਾਰ।
ਇਹ ਮੈਂ ਘਰੋਂ ਕੱਢਤੇ, ਮੇਰਾ ਘਰ ਬਦਨਾਮ ਹੁੰਦਾ।
ਇੱਕ ਮਿੰਟ, ਇੱਕ ਇਹ ਵੀ ਇਹ ਵੀ ਗੱਲ ਇਹ ਵੀ ਇੱਕ ਮਿੰਟ, ਇਹ ਪਹਿਲੀ ਗੱਲ ਤੁਹਾਨੂੰ ਮੈਂ ਦੱਸਦਾ ਕਿ ਟ੍ਰੈਫਿਕ ਦੇ ਏਐਸਆਈ ਦੇ ਕੋਲ ਪਿਸਤੌਲ ਨਹੀਂ ਹੁੰਦੀ।
ਇਹ ਵੀ ਨਸ਼ੇ ਦਾ ਕੰਮ ਕਾਰੋਬਾਰ ਕਰਦਾ। ਮੈਂ ਹੈ ਹੀ ਨਹੀਂ, ਆਹ ਦੇਖੋ ਨਜਾਇਜ਼।
ਉਹ ਇਹਨਾਂ ਦਾ ਪਰਸਨਲ ਆ।
ਬੰਦੇ ਨੇ ਫੜਿਆ ਹੁੰਦਾ, ਮੇਰੇ ਬੰਦੇ ਦੁਸ਼ਮਣ ਕਹਿੰਦਾ ਇਹਨੂੰ।
ਇਹ ਜੋ ਮਰਜ਼ੀ ਬਾਜੀ ਐਲੀਗੇਸ਼ਨ ਲਾਈ ਜਾਣ, ਠੀਕ ਆ ਜੀ।
ਮੇਰਾ ਬੰਦਾ ਡਰਾਈਵਰ ਆ, ਕੰਮ ਤੇ ਨਹੀਂ ਜਾਂਦਾ ਇਹ ਚਿੱਟਾ।
ਵਿਹਲੇ ਬੈਠੇ ਤੀਹ ਲੱਖ ਦੀ ਕੋਠੀ ਕਿੱਥੋਂ ਲੈ ਲਈ ਜੀ?
ਕੋਠੀ
ਜਿਹੜਾ ਬੰਦਾ ਵਿਹਲਾ ਬੈਠਾ ਤੀਹ ਲੱਖ ਦੀ ਕੋਠੀ ਕਿੱਥੋਂ ਲੈ ਲੂ?
ਆ ਜਾ ਮੇਰੇ ਨਾਲ ਬੈਂਕ ਤੈਨੂੰ ਦੱਸ।
ਤੀਹ ਲੱਖ ਦੀ ਕੋਠੀ ਤੋਂ ਲੈ ਲੂ।
ਤੁਸੀਂ ਸਰ ਮੁਲਾਜ਼ਮ ਹੋ, ਜੇ ਜਦੋਂ ਚਿੱਟਾ ਵੇਚਦੇ ਤੁਸੀਂ ਪਰਚਾ ਕਿਉਂ ਨਹੀਂ ਕਰਵਾਉਂਦੇ?
ਮੈਂ ਟ੍ਰੈਫਿਕ ਆ, ਮੈਂ ਦੱਸਿਆ ਸਾਰਿਆਂ ਨੂੰ, ਮੇਰੇ ਘਰੇ ਨਾ ਵੜਨੇ, ਮੇਰੇ ਘਰੇ ਨਾ ਵੜਨੇ। ਇਸੇ ਕਰਕੇ ਸਾਡੇ ਘਰ ਦੇ ਬਗਾਨੇ ਮੈਂ ਕੱਢ ਦਿੰਦਾ ਘਰੋਂ ਬਾਹਰ। ਇਹ ਸਾਰੇ ਆ ਵੀ ਮੁੰਡਾ ਕਰਦਾ ਨਾਲ ਹੀ, ਇਹ ਵੀ ਮੁੰਡਾ ਨਾਲ ਹੀ ਕਰਦਾ।
ਜਗ੍ਹਾ ਇਹਨਾਂ ਦੀ ਇਹ ਦਿੰਦਾ ਹੀ ਨਾ ਤਾਂ ਗੱਲਾਂ ਕਰਦਾ ਆ। ਹੋਰ ਤਾਂ ਤੇਰਾ ਜਲੂਸ ਕੱਢਣਾ ਸੀ ਉਦਾਂ ਤੂੰ ਚੱਲ।
ਮੈਂ ਕਿਹਾ ਹੁਣ ਤੇਰਾ ਮੈਂ ਘਰੇ ਨੀ ਕੱਢਣਾ। ਆ ਕੇ ਆਇਆ ਲੈਣ ਸ਼ਾਮੀ ਆਇਆ ਲੈਣ।
ਆ ਜਾ ਤੂੰ।
ਤੁਹਾਡੇ ਨਾਲ ਕਿੰਨੀ ਦੇਰ ਇਹਨਾਂ ਦਾ ਰਿਸ਼ਤਾ ਰਿਹਾ ਤੁਹਾਡੇ ਨਾਲ? ਤੁਸੀਂ ਉਸ ਤੋਂ ਬਾਅਦ ਕੋਈ ਕੰਪਲੇਂਟ ਕਿਤੇ ਦਿੱਤੀ ਹੋਵੇ, ਕੋਈ ਗੱਲਬਾਤ ਹੋਈ ਹੋਵੇ?
ਕੰਪਲੇਂਟ ਮੈਂ ਕੋਈ ਵੀ ਨਹੀਂ ਦਿੱਤੀ, ਕੰਪਲੇਂਟ ਨਹੀਂ ਮੈਂ ਦਿੱਤੀ। ਇਹ ਜਦੋਂ ਦਾ ਮੈਨੂੰ ਆ- ਆਇਆ, ਮੈਂ ਜੋਤੀ ਵੀ ਆ ਕੇ ਆਈ ਆ ਨਾ, ਉਦੋਂ ਤੋਂ ਮੈਨੂੰ ਨ- ਗਲਤ ਨਿਗਾਹ ਨਾਲ ਦੇਖਦਾ, ਗਲਤ ਕੰਮ ਕਰਦਾ ਮੇਰੇ ਨਾਲ ਅੰਦਰ ਵੜ ਕੇ।
ਸਰ ਹੁਣ
ਮੈਡਮ ਕਿੰਨਾ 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 ਸਮਾਂ ਹੋ ਗਿਆ?
ਹੋ ਗਿਆ ਮੈਨੂੰ ਦੋ ਤਿੰਨ ਸਾਲ ਦੇ ਹੋ ਗਏ।
ਦੋ ਤਿੰਨ ਸਾਲ ਇਹਨਾਂ ਦੇ ਨਾਲ ਸੌਂਦੇ ਨੂੰ ਤੁਹਾਨੂੰ ਹੋ ਗਏ?
ਹਾਂਜੀ, ਹੋ ਗਏ।
ਤੇ ਮੈਡਮ ਫਿਰ ਉਹ ਤਾਂ ਫਿਰ ਜੇ ਕਹੀਏ ਮਰਜ਼ੀ ਦੇ ਨਾਲ ਹੋਇਆ, ਦੋ ਤਿੰਨ ਸਾਲ ਥੋੜੇ ਨਹੀਂ ਨਾ ਹੁੰਦੇ।
ਹਾਂਜੀ, ਇਹ ਇਦਾਂ ਹੀ ਨਹੀਂ, ਮਰਜ਼ੀ ਨਾਲ ਨਹੀਂ ਹੋਇਆ।
ਡਰਾਵੇ- ਮਾਰਦਾ ਸੀ।
ਡਰਾਵਿਆਂ ਨਾਲ ਡਰਾਵਿਆਂ ਦੇ ਨਾਲ ਹੀ।
ਮੈਂ ਕਹਿੰਦੀ ਆ ਕੁੱਟਦਾ ਮਾਰਦਾ ਸੀਗਾ।
ਮੇਰੇ ਬੇਬੀ ਹੋਣ ਵਾਲਾ ਸੀ। ਮੇਰੇ ਬੇਬੀ ਹੋਣ ਵਾਲਾ ਸੀ।
ਮੈਨੂੰ ਜਗਰਾਤੇ ਤੇ ਭੇਜ ਕੇ ਉੱਥੇ ਪੁਲਿਸ ਲੈਣ ਇਹਨੇ ਮੇਰੀ ਨੋਹ।
ਤੁਹਾਨੂੰ ਪ- ਤੁਹਾਨੂੰ ਪਤਾ ਸੀ ਕਿ ਇਹਨਾਂ ਦਾ ਇਹ ਕੰਮ ਹੋ ਰਿਹਾ?
ਨਹੀਂ, ਮੈਨੂੰ ਨਹੀਂ ਸੀ ਪਤਾ, ਮੈਨੂੰ ਨਹੀਂ ਸੀ।
ਤੁਹਾਨੂੰ ਕਦੋਂ ਪਤਾ ਲੱਗਾ ਇਹਨਾਂ ਨਾਲ ਸ਼ਰੀਰਕ ਸੰਬੰਧ ਬਣ ਰਹੇ ਨੇ?
ਇਹਨੇ ਦੱਸਿਆ ਰੋਈ ਜਦੋਂ ਕੁੱਟੀ ਆ ਰਾਤ ਨੂੰ, ਸਾਰੀ ਰਾਤ ਕੁੱਟੀ ਆ। ਹੁਣ ਕਹਿੰਦਾ ਆਪਣੀ ਨੋਹ ਲੈ ਕੇ ਆ।
ਕੀ ਤੁਹਾਨੂੰ ਕੁੱਟ ਕੇ ਕੰਮ ਕਰਾ ਰਹੇ ਸੀਗੇ?
ਹੁਣ ਕਹਿੰਦਾ ਹੁਣ ਕਹਿੰਦਾ ਨਹੀਂ ਕਰਦੇ ਤੇ ਕਹਿੰਦੇ।
ਜ਼ਬਰਦਸਤੀ ਭਾਜੀ।
ਮੇਰੀ ਮੰਮੀ ਨੂੰ ਵੀ ਬਾਹਰ ਕੱਢ ਦਿੰਦੇ।
ਕਹਿੰਦਾ ਨੋ ਲੈ ਹਾਂਜੀ, ਕਹਿੰਦਾ ਨੋ ਨੂੰ ਲੈ ਕੇ ਆ, ਮੈਂ ਉਹਨੂੰ ਛੱਡ ਦੂੰਗਾ, ਜਨਾਨੀ ਜਿਹੜੀ ਨੀਲਮ ਰੱਖੀ ਮੈਂ ਛੱਡ ਦੂੰਗਾ ਇਹਨੂੰ, ਮੈਨੂੰ ਮੇਰੇ ਨਾਲ ਸਵਾ ਦੇ ਇਹਨੂੰ।
ਇਹ ਤੁਹਾਡੀ ਸੱਸ ਨੇ? ਜਿਹੜਾ ਇਹਨਾਂ ਨੇ ਨਵਾਂ ਵਿਆਹ ਕੀਤਾ ਉਹ ਜਨਾਨੀ ਦਾ ਕਹਿ ਰਹੇ ਨੇ?
ਹਾਂ, ਕਹਿੰਦਾ ਮੈਂ ਛੱਡ ਦੂੰਗਾ ਇਹਨੂੰ, ਨੋ ਆਪਣੀ ਲੈ ਆ, ਮੇਰੇ ਨਾਲ ਸਵਾ ਦੇ ਲਿਆ ਕੇ।
ਤੁਸੀਂ ਆਪਣੇ ਹਸਬੈਂਡ ਨੂੰ ਨੀ ਦੱਸਿਆ ਕਿ ਇਹ ਕੀਤਾ ਵਾ? ਹਾਂਜੀ, ਉਹਨਾਂ ਨੂੰ ਪਤਾ ਸੀਗਾ? ਉਹਨਾਂ ਨੇ ਕੁਛ ਨਹੀਂ ਕਿਹਾ ਉਹਨਾਂ ਨੂੰ?
ਉਹਨਾਂ ਨੂੰ ਏਦਾਂ ਜਿੱਦਾਂ ਮਤਲਬ ਕਿ ਮੈਂ ਦ- ਦੱਸਦੀ ਨਹੀਂ ਹੈਗੀ ਜ਼ਿਆਦਾ, ਉਹਨਾਂ ਨੂੰ ਨਹੀਂ ਪਤਾ ਲੱਗਦਾ ਸੀ, ਮੈਂ ਨਹੀਂ ਦੱਸਦੀ ਸੀ, ਸਿਰਫ ਇਹ ਤੋਂ ਡਰਦੀ ਮਾਰੀ।
ਕਿਉਂ ਨਹੀਂ ਦੱਸ ਰਹੇ ਸੀ? ਐਸਾ ਕੈਸਾ ਡਰ ਪਾਤਾ ਉਹਨਾਂ ਨੇ? ਸੋ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਲਗਾਤਾਰ ਇਲਜ਼ਾਮ ਲੱਗ ਰਹੇ ਨੇ।
ਆਹ ਭਰਾ ਆ ਗਿਆ, ਇਹਦਾ ਨਾਂ ਲੈਂਦੇ ਨਾ, ਚਿੱਟਾ ਵੇਚਦਾ ਹੈ।
ਬੱਚੇ ਵੱਡੇ ਕਿਤੇ ਵਿਆਹ ਤਾਂ ਬੱਚੇ ਕਿਤੇ ਵਿਆਹ ਤਾਂ ਵਿਆਹ ਤੋਂ ਬਾਅਦ ਇਹ ਜੀ ਹੁਣ ਹੌਲੀ ਹੌਲੀ ਮੇਰਾ ਇਹਨਾਂ ਨੇ ਘਰ ਖਾਲੀ ਕਰਤਾ। ਜਿੱਦਾਂ ਵੀ ਸੋ- ਸੋਨਾ ਸੀ ਮੇਰਾ, ਲੋ- ਅਹ ਇਹਨੇ ਡੁਪਲੀਕੇਟ ਚਾਬੀ ਬਣਾ ਲਈ ਛੋਟੀ ਲਵਾਰੀ ਦੀ ਮੇਰੀ ਡੁਪਲੀਕੇਟ ਚਾਬੀ ਬਣਾ, ਮੇਰਾ ਸੋਨਾ ਵੀ ਲੈ ਗਏ, ਜਿੰਨਾ ਵੀ ਘਰ ਦਾ ਸਾਰਾ ਮੇਰਾ ਸਮਾਨ ਸੀ ਉਹ ਸਾਰਾ ਹੌਲੀ ਹੌਲੀ ਬੈਗ 'ਚ ਪਾ, ਕਦੀ ਬੇਟੇ ਨੂੰ ਦੇ ਦਿੱਤਾ ਆਪਣੇ ਨੂੰ, ਕਦੀ ਵੱਡੇ ਬੇਟੇ ਨੂੰ ਦੇ ਦਿੱਤਾ, ਕਦੀ ਛੋਟੇ ਨੂੰ ਦਿੱਤਾ, ਕਦੀ ਘਰ ਵਾਲੇ ਨੂੰ ਦੇ
ਹੁਣ ਸਰ ਵੈਸੇ ਤੁਹਾਡੀ ਘਰ ਵਾਲੀ ਕਿੱਥੇ ਹੈ? ਤੁਹਾਡੀ ਘਰ ਵਾਲੀ ਇਸ ਟਾਈਮ?
ਮੇਰੀ ਘਰ ਵਾਲੀ ਬਸਤੀ ਪੀਰ ਦਾ ਸੀ, ਨੀਲਮ ਆ ਉਹਦਾ ਨਾਮ।
ਨੀਲਮ ਆ ਉਹਦਾ ਨਾਮ। ਤੇ ਉਹ ਤੁਹਾਡੀ ਉਹ ਤੁਹਾਡੀ ਨਹੀਂ ਨਹੀਂ ਉਹ ਤੁਹਾਡੀ ਫਸਟ ਵਾਈਫ ਆ ਕਿ ਸੈਕੰਡ ਵਾਈਫ ਆ?
ਦੋ ਹਜ਼ਾਰ ਦੋ ਦਾ ਮੈਂ ਵਿਆਹ ਕਰਾਇਆ।
ਤੇ ਜਿਹੜੀ ਸਰ ਇਹ ਫੋਟੋ ਦਿਖਾ ਰਹੇ ਸੀਗੀ ਉਹ ਲੇਡੀਜ਼ ਕੌਣ
ਠੀਕ ਹੈ, ਦੱਸਿਆ ਮੈਂ ਤੁਹਾਨੂੰ ਦੱਸਿਆ ਵੀ ਇਹ ਦੋ ਆਪਣੇ ਪੰਦਰਾਂ ਵੀਹ ਸਾਲ ਰੱਖੀ ਮੈਂ ਲੈ ਕੇ ਆਸਰਾ ਦਿੱਤਾ ਇਹਨਾਂ ਨੂੰ, ਇਹਨਾਂ ਦੇ ਬੱਚਿਆਂ ਦੇ ਵਿਆਹ ਕਰਤੇ ਜੀ। ਇਹ ਇਹਦਾ ਘਰ ਵਾਲਾ ਕਪੂਰਥਲੇ ਆ, ਸੁਰਖਪੁਰ ਪਿੰਡ 'ਚ ਆ। ਠੀਕ ਹੈ ਜੀ, ਉੱਥੇ ਆਪਣੇ ਉੱਥੇ ਜਾਂਦੇ ਇਹ, ਉੱਥੇ ਰਹਿੰਦੇ, ਵੀਹ ਬਾਈ ਸਾਲ ਹੋ ਗਏ, ਵੀਹ ਬਾਈ ਦਿਨ ਹੋ ਗਏ ਘਰੋਂ ਚਲੇ ਗਏ ਇਹ।
ਪਰ ਸਰ ਵੈਸੇ ਇੱਕ ਗੱਲ ਹੈ, ਅੱਜ ਦੇ ਸਮੇਂ ਦੇ ਵਿੱਚ ਕੋਈ ਕਿਸੇ ਨੂੰ ਖੂਹ 'ਚ ਪਾਣੀ ਦੇ ਵਿੱਚ ਪਾਣੀ ਵੀ ਨਹੀਂ ਪੁੱਛਦਾ। ਤੁਸੀਂ ਬੱਚਿਆਂ ਦੇ ਵਿਆਹ ਕਰਦੇ, ਕਿਤੇ ਨਾ ਕਿਤੇ ਤਾਂ ਕੋਈ ਸਿਸਟਮ ਹੋਏਗਾ ਹੀ ਜਾਂ ਗੱਲਬਾਤ ਹੋਏਗੀ ਤੁਹਾਡੀ ਕਿਤੇ ਨਾ ਕਿਤੇ ਮਾੜੀ ਮੋਟੀ।
ਇਹਨਾਂ ਨੂੰ ਕਿਹਾ ਸੀ ਵੀ ਚੱਲ ਬੱਚੇ ਛੋਟੇ ਆ, ਧੱਕੇ ਖਾਂਦੀ ਆ, ਇਹਦਾ ਘਰ ਵਾਲਾ ਜੇਲ੍ਹ 'ਚ ਸਜ਼ਾ।
ਮੈਂ ਉਹੀ ਕਹਿ ਰਿਹਾ, ਜੇ ਘਰ ਦੇ ਵਿੱਚ ਤੁਸੀਂ ਰੱਖਿਆ ਕੁਛ ਨਾ ਕੁਛ ਦੇ ਵਿੱਚ ਕਿਤੇ ਰਿਲੇਸ਼ਨ ਮਾੜਾ ਮੋਟਾ ਹੋਣਾ ਹੀ ਹੈ, ਤਾਈਓ ਤੁਹਾਨੂੰ ਪਤਾ ਲੱਗਾ ਉਹਨੂੰ ਏਡਜ਼ ਆ ਜਾਂ ਕੀ ਹੈ।
ਤੇ ਉਸ ਤੋਂ ਬਾਅਦ ਇਹਨਾਂ ਦਾ ਬਲਕਿ ਬੱਚਿਆਂ ਦਾ ਵਿਆਹ ਵੀ ਕਰਤਾ ਮੈਂ।
ਮਤਲਬ ਇੱਕ ਸਰ ਇਹ ਲੇਡੀਜ਼ ਨਾਲ ਤੁਹਾਡੀ ਗੱਲਬਾਤ ਹੈ, ਇੱਕ ਉਸ ਲੇਡੀਜ਼ ਨਾਲ ਵੀ ਤੁਹਾਡੀ ਗੱਲਬਾਤ ਹੈ, ਦੋ।
ਉਹ ਨੌ ਮੈਂ ਵਿਆਹ ਕੇ ਲੈ ਆ, ਬੱਚੇ ਵਿਆਹ ਤੇ ਬੱਚੇ ਬੱਚੇ ਵਿਆਹ ਤੇ ਸਾਰੇ।
ਨਹੀਂ ਨਹੀਂ ਹੁਣ ਇਹਦੇ ਨਾਲ ਵੀ ਤੁਹਾਡੀ ਗੱਲਬਾਤ ਹੈ?
ਕੋਈ ਗੱਲਬਾਤ ਕਹਿੰਦਾ ਨੋ ਇਹ ਕਪੂਰਥਲੇ ਰਹਿੰਦੀ, ਪੁੱਛੋ ਪੰਦਰਾਂ ਸਾਲ ਹੋ ਗਏ ਨੂੰ ਰਹਿੰਦੀ ਨੂੰ।
ਕਿਉਂ ਨਹੀਂ, ਕਿਉਂ ਨਹੀਂ, ਕਦੋਂ ਵੀ ਆਈਦਾ ਵਾ।
ਇਹ ਇਹ ਤੁਹਾਡੇ ਕੀ ਲੱਗਦੇ?
ਕਿਉਂ, ਇਹ ਮੇਰੇ ਸੋਹਰਾ ਸੋਹਰਾ ਸਾਹਿਬ ਲੱਗਦੇ।
ਇਹ ਤੁਹਾਡੇ ਸੋਹਰਾ ਸਾਹਿਬ ਲੱਗਦੇ ਆ। ਫਿਰ ਇਹਨਾਂ ਦੇ ਤੁਸੀਂ ਐਲੀਗੇਸ਼ਨ ਲਗਾ ਰਹੇ ਹੋ ਕਿ ਇਹ ਮੇਰਾ
ਸਾਰੇ ਲਾਉਣਾ ਜੀ।
ਇੱਕ ਮਿੰਟ, ਤੇ ਮੈਨੂੰ ਉਹਨਾਂ ਨਾਲ ਗੱਲ ਕਰਨ ਦਿਓ।
ਖੁਦ ਸ਼ਰਾਬ ਵੇਚਦੀ ਜੀ ਪਿੰਡ, ਦੇਸੀ ਸ਼ਰਾਬ ਦੇ ਪਰਚੇ ਤੇ ਪੁੱਛੋ।
ਤੁਹਾਡੇ ਤੇ ਪਰਚੇ ਹੈਗੇ ਤੇ ਸ਼ਰਾਬ ਦੇ?
ਨਹੀਂ ਹੈਗੇ।
ਇਹਦੇ ਇਹਦੇ ਸਹੁਰੇ ਦੇ ਪਰਚੇ ਆ, ਹੈਂ? ਇਹਦੇ ਇਹਦੇ ਘਰ ਵਾਲੇ ਦੇ ਪਰਚੇ ਗੁਰਜੀਤ ਤੇ। ਹੁਣ ਮੈਂ ਗੱਲ ਕਰਨਾ ਸ਼ਰਾਬ ਦੇ ਪਰਚੇ ਮੈਂ ਕਰਾ ਦੇਣਾ ਕਪੂਰਥਲੇ ਥਾਣੇ 'ਚ।
ਤੇ ਤੇ ਪਰਚੇ ਹੈਗੇ ਕੋਈ?
ਮੇਰਾ ਪਰਚਾ ਮੇਰੇ ਤੇ ਕੋਈ ਪਰਚਾ ਨਹੀਂ ਗਾ।
ਉਹ ਉੱਤੇ ਗੋਪੇ ਦੇ ਗੋਪੇ ਦੇ ਹਰਜੀਤ ਹੈ ਨਹੀਂ ਤੁਸੀਂ ਸ਼ਰਾਬ ਵੇਚਦੇ ਨੀ ਤੁਸੀਂ ਕੱਢੇ ਮੰਡਾ ਚੋਂ?
ਕੋਈ ਪਰਚਾ ਨਹੀਂ। ਕੋਈ ਪਰਚਾ ਨਹੀਂ।
ਇਹਨਾਂ ਦਾ ਕੰਮ ਹੀ ਮੰਡਾ 'ਚ ਸ਼ਰਾਬ ਕੱਢ ਕੇ ਦੇਸੀ ਵੇਚਦੇ ਸਾਰਾ ਪਰਿਵਾਰ ਹੀ।
ਬਹੁਤ ਝੂਠ ਬੋਲਦਾ ਹੈ ਬੰਦਾ, ਬਹੁਤ ਜ਼ਿਆਦਾ ਝੂਠ ਬੋਲਦਾ ਹੈ।
ਤੇ ਸਰ ਜੇ ਤੁਹਾਨੂੰ
ਝੂਠਾ ਅੱਡੇ ਖਾਂਦਾ ਏ।
ਇਹ ਬਲੈਕਮੇਲ ਕਰਦੀ ਸਾਰਿਆਂ ਨੂੰ।
ਜਿਹੜਾ ਗੰਦਾ ਬੰਦਾ ਹੈ।
ਮੈਂ ਬਲੈਕ ਮੈਂ ਕਹਿੰਦੀ ਆ
ਬਲੈਕਮੇਲ ਕਰਦੀ ਆ।
ਸਰ ਪੱਚੀ ਸਾਲ ਜੇ ਤੁਹਾਨੂੰ ਇਹਨਾਂ ਦੇ ਨਾਲ ਹੋ ਗਏ, ਉਦੋਂ ਨਹੀਂ ਤੁਹਾਨੂੰ ਪਤਾ ਸੀਗਾ ਕਿ ਸ਼ਰਾਬ ਵੇਚਦੇ ਸੀ ਜਾਂ ਕੁਛ?
ਕੋਈ ਬੱਚੇ ਵਿਆਹ ਤੇ ਜਾਣ ਜਿੱਥੇ ਮਰਜ਼ੀ ਮੇਰੇ ਕੋਲ ਜਾਣ, ਮੈਂ ਨਹੀਂ ਕੁਝ।
ਉਹ ਤਾਂ ਢਾਈ ਸਾਲ ਦਾ ਹੀ ਏਦਾਂ ਚੁੱਕ ਕੇ ਖੜੀ ਮੇਰਾ ਮੁੰਡਾ ਵੀ ਮੈਨੂੰ ਕਹਿੰਦਾ ਤੀਜੀ ਮੰਜ਼ਿਲ ਚੁੱਕ ਕੇ ਮਾਰੋ ਜੇ ਅੰਦਰ ਆਉਂ, ਬੱਤੀ ਬੰਦ ਕਰਕੇ ਪਿਛਲੇ ਅੰਦਰ ਪੁਲਿਸ ਲਾਣੇ ਇਹ ਛਰੇ ਆ, ਬੱਤੀ ਬੰਦ ਕਰਕੇ ਸੁੱਤਾ ਮੇਰੀ ਨੋਨ ਆ।
ਮੁੰਡਾ ਕਹਿੰਦਾ ਤੀਜੀ ਮੰਜ਼ਿਲ ਥੱਲੇ ਸੁੱਟ ਦੇਣਾ ਮੈਂ।
ਨਹੀਂ, ਪੁਲਿਸ ਲਾਈਨ ਉਦੋਂ ਤੁਸੀਂ ਰਹਿੰਦੇ ਰਹੇ? ਪੁਲਿਸ ਲਾਈਨ ਤੁਸੀਂ ਰਹਿੰਦੇ ਰਹੇ?
ਰਹਿੰਦੇ ਹਾਂ।
ਕਿੱਥੇ ਰਹਿੰਦੇ ਸੀ ਪੁਲਿਸ ਲਾਈਨ?
ਇੱਕ ਸੌ ਉਨਾਨਵੇਂ ਨੰਬਰ ਕੁਆਟਰ।
ਕਿੰਨੇ ਸਾਲ ਰਹੇ ਉੱਥੇ?
ਅਸੀਂ ਅੱਠ ਸਾਢੇ ਅੱਠ ਸਾਲ ਰਹੇ ਹਾਂ।
ਤੇ ਇਹ ਵੀ ਨਾਲ ਰਹੇ ਆ?
ਹਾਂ, ਇਹ ਦੋ ਸਾਲ ਤਿੰਨ ਸਾਲ ਹੀ ਰਹੀ ਹੈ, ਜ਼ਿਆਦਾ ਚਿਰ ਨਹੀਂ ਰਹੀ। ਮੁੜ ਕੇ ਰਤਨ ਨਗਰ ਛੱਡ ਦਿੱਤੀ।
ਪੁਲਿਸ ਲਾਈਨ ਦਾ ਸਰ ਜਿਹੜਾ ਉਹ ਕਹਿੰਦੇ ਰਹੇ।
ਕੁਆਟਰ ਲਈ ਸਰਕਾਰੀ ਰਹੇ ਆ। ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ, ਮੈਂ ਪੰਦਰਾਂ ਸੌ ਰੱਖੀ ਆ, ਠੀਕ ਆ ਜੀ। ਬੇਆਸਰੇ ਮੈਂ ਬੱਚੇ ਦੇ ਵਿਆਹ ਕਰਤੇ ਸਾਰਾ
ਨਹੀਂ, ਪਰ ਇਹ ਇਹ ਸਰ ਤੁਸੀਂ ਮੇਰੀ ਗੱਲ ਸੁਣੋ, ਵਧੀਆ ਪੋਜੀਸ਼ਨ ਆ, ਏਐਸਆਈ ਹੋ, ਠੀਕ ਆ, ਵਧੀਆ ਤੁਹਾਡੀ ਰੈਪੂਟੇਸ਼ਨ ਆ। ਇਹ ਗੱਲ ਕਹਿਣੀ ਕਿੰਨੀ ਕੁ ਜਾਇਜ਼ ਆ ਕਿ ਇਹ ਜਨਾਨੀ ਮੈਂ ਰੱਖੀ ਸੀ, ਰੱਖੀ ਸੀ, ਇਹ ਕਿੰਨਾ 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 ਕੁ ਸਹੀ ਹੈ ਕਹਿਣਾ?
ਨਹੀਂ, ਜੇ ਹੁਣ ਜੇ ਕਿਸੇ ਦੀ ਮਦਦ ਕਰਨੀ ਹੈ ਕਦੇ ਜੇ
ਨਹੀਂ, ਮਦਦ ਕਰਨੀ ਵੱਖਰੀ, ਰੱਖੀ ਸੀ ਦਾ ਮਤਲਬ।
ਨਾ ਨਾ ਮੈਂ ਕੋਈ ਕੋਈ ਗੱਲ ਆ, ਨਾ ਮੇਰੀ ਬਾਤ ਹੈ, ਨਾ ਇਹਨਾਂ ਮੇਰੇ ਕੋਲ ਮੈਂ
ਪਰ ਇਹ ਸਰ ਕਹਿ ਰਹੀ ਹੈ ਮੇਰੇ ਨਾਲ ਪੱਚੀ ਸਾਲ, ਇਹ ਕਹਿ ਰਹੇ ਮੇਰੇ ਨਾਲ ਪੱਚੀ ਸਾਲ ਸੌਂਦੀ ਰਹੀ, ਨੂੰਹ ਕਹਿ ਰਹੀ ਹੈ ਮੇਰੇ ਨਾਲ ਵੀ ਸੌਂਦਾ ਰਿਹਾ। ਸੋ ਤੁਹਾਡੇ ਕੋਲ ਕਿਸੇ ਤਰ੍ਹਾਂ ਦਾ ਕੋਈ ਪ੍ਰੂਫ ਹੈਗਾ?
ਹਾਂਜੀ।
ਸਾਡੇ ਕੋਲ ਮੈਡਮ ਕਿਸੇ ਤਰ੍ਹਾਂ ਪ੍ਰੂਫ ਹੈਗਾ ਕੋਈ?
ਹਾਂਜੀ।
ਤੁਹਾਡੀ ਸ਼ਾਦੀ ਹੋਈ ਸੀ?
ਦਿਖਾ ਦਿਓ।
ਸ਼ਾਦੀ ਹੋਈ ਸੀ ਤੁਹਾਡੀ?
ਹਾਂਜੀ।
ਸ਼ਾਦੀ ਹੋਈ?
ਮੇਰੀ ਨਾਨੀ ਨੇ।
ਆਜੋ, ਆਪਾਂ ਉਹਨਾਂ ਨੂੰ ਛੱਡੋ।
ਨਹੀਂ, ਸ਼ਾਦੀ ਹੋਈ ਸੀ? ਨਹੀਂ, ਤੁਹਾਡੀ ਸ਼ਾਦੀ ਹੋਈ ਸੀ ਕਿ
ਹੋਈ ਸੀ ਮੰਮੀ, ਦੱਸ ਦੋ।
ਸੋ ਇਹ ਇਲਜ਼ਾਮ ਲਗਾ ਰਹੇ ਨੇ, ਇਹ ਨੂੰਹ ਨੇ ਜਿਹਨਾਂ ਦਾ ਇਲਜ਼ਾਮ ਲੱਗ ਰਹੇ ਨੇ ਕਿ ਉਹਨਾਂ ਦਾ ਸਹੁਰਾ ਸਾਹਿਬ ਜੋ ਪੁਲਿਸ ਮੁ*ਲਾ*ਜ਼*ਮ ਨੇ, ਇਹਨਾਂ ਨਾਲ ਗਲਤ ਕੰਮ ਕਰਦੇ ਰਹੇ ਨੇ, ਧੱਕੇ ਨਾਲ ਜੋ ਇਹਨਾਂ ਦੇ ਇਲਜ਼ਾਮ ਲਗਾ ਰਹੇ ਨੇ, ਸਰੀਰਕ ਸੰਬੰਧ ਬਣਾਉਂਦੇ ਰਹੇ ਨੇ। ਕਿ ਕਦੋਂ ਤੁਸੀਂ